ਆਹ ਦੇਖੋ, ਆਹ ਕਿੰਨੇ ਖੜੇ ਆ ਮੰਨ ਲਓ, ਆ ਆ ਇੰਨੇ ਟਰਾਲੇ, ਆਹ ਟਰਾਲੇ ਵੇਚਦੇ ਆ ਤੁਸੀਂ?
ਟਰਾਲੇ ਵੇਚਦੇ ਆ ਜੀ ਆਪਾਂ ਵੀ।
ਹਾਂ, ਤੇ ਆਹ ਨੌਂਦਰਾਂ ਦੀਆਂ ਵੀ ਮਿਲ ਜਾਂਦੀਆਂ ਆਪਣੇ ਕੋਲੋਂ।
ਤੇ ਆਪਣੇ ਕੋਲ ਇਹ ਸਭ ਇਹਦੇ ਤਵੇ ਪਾਤੇ ਜੀ, ਇਹਨਾਂ ਦੇ ਮੰਨ ਲਓ ਗਰੀਸ ਕੀਤਾ, ਬੈਰਿੰਗ ਪਾਏ ਨੇ।
ਮੈਂ ਤਾਂ ਕਿਹਾ ਗੱਲ ਬਣ ਗਈ ਕਰਨਾ ਹੈ। ਹਾਂ, ਤੇ ਤੱਤੀ ਆ, ਹਜੇ ਵੀ ਤੱਤੀ ਪਈ ਆ। ਕਰਨਾ ਕਹਿੰਦਾ ਵੀ ਜਵਾਕ ਗੱਲ ਚੱਕਵੀਂ ਕਰਨ ਲੱਗ ਗਏ ਹੈਂ, ਉਤਲੀ ਗੱਲ ਕਰਦੇ ਆ ਇਹ।
ਹਾਂਜੀ ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਮੰਨ ਲਓ ਇੱਕ ਤੁਹਾਨੂੰ ਬਹੁਤ ਕੰਮ ਦਾ ਸੰਦ ਦਿਖਾਉਣ ਲੱਗਿਆ, ਜਿਹੜਾ ਬਾਹਲਾ ਕੰਮ ਆਉਣ ਵਾਲਾ ਸੰਦ ਆ। ਆਹ ਦੇਖੋ, ਆਹ ਤਵੀਆਂ ਜਿਹੜੀਆਂ ਤੁਸੀਂ ਭਾਲਦੇ ਫਿਰਦੇ ਹੁੰਦੇ ਆ, ਬਣਾਉਂਦੇ ਬੜੇ ਆ, ਜਦੋਂ ਬਣਾਉਂਦੇ ਆ ਲੋਕ ਇਹਨਾਂ ਦੀਆਂ ਬੈਰਿੰਗ ਬਹੁਤ ਟੁੱਟਦੇ ਆ, ਪਰ ਇੱਕ ਬੰਦੇ ਕੋਲ ਆ। ਮੈਂ ਬੀਜੇ ਤੋਂ ਸਮਰਾਲੇ ਵਾਲੇ ਪਾਸੇ ਨੂੰ ਚੱਲਿਆ ਸੀ, ਆ ਬਾਈ ਅੰਮ੍ਰਿਤਪਾਲ ਹੋਣਾ ਦੀ ਵਰਕਸ਼ਾਪ ਆ ਬਗਲੀ ਖੁਰਦ ਪਿੰਡ ਦੇ ਵਿੱਚ। ਇਹ ਬੰਦਿਆਂ ਨੇ ਆਹ ਤਵੀਆਂ ਬਣਾਈਆਂ ਤੇ ਇਹ ਮੈਨੂੰ ਕਹਿੰਦੇ ਵੀ ਜੇ ਖੇਤ 'ਚ ਬੈਰਿੰਗ ਟੁੱਟ ਗਿਆ ਇਹਨਾਂ ਦਾ ਖੇਤ 'ਚ, ਤਾਂ ਖੇਤ 'ਚ ਬੈਰਿੰਗ ਪਾ ਕੇ ਆਵਾਂਗੇ। ਐਵੇਂ ਆ ਗੱਲ ਬਾਈ ਜੀ, ਜੇ ਟੁੱਟ ਗਿਆ ਤਾਂ ਵੀ ਟੁੱਟਦਾ ਹੀ ਨਹੀਂ ਬੈਰਿੰਗ ਜਾਂ ਸੱਚ
ਹਾਂਜੀ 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 ਬਿਲਕੁਲ ਜੀ। ਪੰਜ ਪੰਜ ਸੀਜ਼ਨਾਂ ਦੀ ਗਾਰੰਟੀ, ਪੰਜ ਸਾਲ ਦੀ।
ਪੰਜ ਸਾਲ ਆ।
ਪੰਜ ਸਾਲ ਕੋਈ ਬੰਦਾ ਬੈਰਿੰਗ ਤੋੜ ਕੇ ਦੇ ਜਾਵੇ, ਫ੍ਰੀ ਪਾ ਕੇ ਆਵਾਂਗੇ।
ਇਹ ਹੁਣ ਆਰਡਰ ਤੇ ਤਾਂ ਬਣਾਉਣ ਦਾ ਟਾਈਮ ਨਹੀਂ, ਬਣੀਆਂ ਬਣਾਈਆਂ ਪਈਆਂ ਆਪਣੇ ਕੋਲ ਕਿੰਨਾ ਕੁ ਪਿਆ ਮਾਲ?
ਨਹੀਂ ਜੀ ਨਹੀਂ, ਆਰਡਰ ਤੇ ਹੀ ਬਣਾਉਂਦੇ ਆ, ਆਰਡਰ ਬਣਦੀ ਨਹੀਂ ਹੈਗੀ ਇਹ।
ਅੱਛਾ, ਇੰਨਾ ਹੀ ਇੰਨੀ ਮੰਗ ਆ ਇਹਨਾਂ ਦੀ।
ਹਾਂਜੀ ਹਾਂਜੀ।
ਤੇ ਇਹਨਾਂ ਨੂੰ ਬੈਰਿੰਗ ਇਹਨਾਂ ਦੇ ਕਿੱਥੇ ਆ? ਇੱਕ ਤਾਂ ਇੱਧਰ ਆ।
ਬੈਰਿੰਗ ਇਹਦਾ ਬਾਹਰਲੀ ਸਾਈਡ ਆ ਜੀ, ਅੰਦਰਲੀ ਸਾਈਡ ਆ।
ਹਾਂਜੀ।
ਆਹ ਦੇਖੋ ਪੈਪਾਂ ਲਾਈਆਂ ਗਰੀਸ ਵਾਲੀਆਂ, ਗਰੀਸ ਕਰਨ ਵਾਸਤੇ ਆ ਪੈਪਾਂ ਲਾਈਆਂ ਨੇ।
ਹੂੰ ਹੂੰ
ਬਾਹਰੋਂ ਹੀ ਗਰੀਸ ਹੁੰਦਾ, ਉਹਨੂੰ ਬਾਹਰਲੇ ਪਾਸੇ ਨਿੱਪਲ ਆ। ਇੱਧਰ ਦੋ ਬੈਰਿੰਗ ਪਾਏ ਨੇ, ਤਵਾ ਬਾਹਰ ਕੱਢਿਆ ਜੀ ਵੱਟ ਨੂੰ ਸਾਫ਼ ਕਰਨ ਵਾਸਤੇ।
ਬਾਈ ਕੱਦੂ ਕਰਦੀਆਂ ਯਾਰ, ਇਹ ਕੱਦੂ ਕਰਦੀਆਂ ਨਾ ਇਹ ਵੱਟ ਢਾਉਣ ਨਾ ਇਹ ਛੱਲ ਮਾਰਨ।
ਕੱਦੂ, ਹਾਂਜੀ
ਕੰਮ ਕੀਤਾ ਸਚਿਆਰਾ, ਕਮਾਲ ਕੀਤੀ ਪਈ ਆ, ਨਾ ਬਾਹਲਾ ਲੋਹਾ ਥੱਪਿਆ ਬੇਲੋੜਾ।
ਹਾਂਜੀ
ਮਗਰਲੇ ਪਾਸੇ ਗਾਡਰ ਲਾਤਾ ਸਾਫ਼ ਕਰਨ ਵਾਸਤੇ।
ਹਾਂਜੀ। ਉਹ ਮਗਰ ਸੁਹਾਗਾ ਮਾਰਦਾ ਨਾਲ ਦੀ ਨਾਲ।
ਆ ਦੇਖੋ, ਇਹਨਾਂ ਨੇ ਟੈਕਨੀਕਲੀ ਕੀ ਆ ਨਾ ਕਹਾਣੀ, ਇਹਨਾਂ ਨੇ ਨਾ ਹਲਕਾ ਜਿਹਾ ਮਾਲ ਨਾ ਅੰਦਰ ਨੂੰ ਸਿੱਟਣਾ ਹੁੰਦਾ, ਅੰਦਰ ਨੂੰ ਅੰਦਰ ਨੂੰ ਅੰਦਰ ਨੂੰ।
ਹਾਂਜੀ,
ਫਿਰ ਇਹਨਾਂ ਨੇ ਆਹ ਥੋੜਾ ਜਿਹਾ ਬੈਂਡ ਪਾ ਕੇ ਨਾਲ ਆਹ ਗਾਡਰ ਲਾਤਾ, ਜਿੰਨਾ ਮਾਲ ਸਿੱਟਣਗੇ ਉਹਨਾਂ ਕੋਨੇ ਉਹਨਾਂ ਕੀ ਬਾਹਰ ਕਰ ਦੇਣਾ।
ਬਰਾਬਰ ਆਊਗਾ ਜੀ, ਐਨ ਜਿਵੇਂ ਪਤਾ ਨਹੀਂ ਲੱਗੂਗਾ ਖੇਤ ਪੱਧਰ ਹੋਊ।
ਬਈ ਮਤਲਬ ਲੀਹ ਦੇ ਨਾਲ ਲੀਹ ਦਾ ਤੁਹਾਨੂੰ ਪਤਾ ਨਹੀਂ ਲੱਗਣਾ ਬਈ ਕਿਵੇਂ ਪੈ ਜੂਗੀ। ਪੰਜ ਸਾਲ ਪੰਜ ਸੀਜ਼ਨਾਂ ਦੀ ਬੈਰਿੰਗ ਦੀ ਗਾਰੰਟੀ ਆ। ਕੱਲੇ ਕਲਾ ਇਸੇ ਗੱਲ 'ਚ ਨਹੀਂ, ਹੋਰ ਕੀ ਕੀ ਬਣਦਾ ਜੋ ਮਾੜਾ ਜਿਹਾ ਦਿਖਾਇਓ ਬਾਈ।
ਤਵੀਆਂ ਵਾਲਾ ਜਿੰਦਾ ਜੀ ਆਪਣਾ।
ਆਹ ਤਵੀਆਂ ਵਾਲਾ ਜਿੰਦਾ, ਇਹ ਵੀ ਆਰਡਰ ਤੇ ਹੀ ਬਣੂਗਾ ਕਿ ਬਣੇ ਬਣਾਏ ਮਿਲਣਗੇ?
ਇਹ ਸਟਾਕ 'ਚ ਪਹਿਲਾਂ ਰੱਖੇ ਹੁੰਦੇ ਸੀਜ਼ਨ ਤੋਂ ਪਹਿਲਾਂ ਹੀ, ਹੁਣ ਤਾਂ ਆਰਡਰ ਦੀ ਹੈ।
ਹੂੰ
ਹੁਣ ਸੀਜ਼ਨ ਚੱਲਦਾ ਜੀ, ਹੁਣ ਸਭ ਕੁਝ ਵਿਕਿਆ ਹੋਇਆ, ਹੁਣ ਤਾਂ ਸਾਈਆਂ ਆਈ ਜਾਂਦੀਆਂ ਨੇ, ਨਾਲ ਦੀ ਨਾਲ ਬਣੀ ਜਾਂਦੇ ਆ।
ਅੱਛਾ ਅੱਛਾ
ਇਹਦਾ ਵੀ ਸਾਡੀ ਗਾਰੰਟੀ ਆ ਦੋ ਸੀ ਦੋ ਸਾਲ ਦੀ, ਵੀ ਸਪੈਂਡਲ ਟੁੱਟ ਜਾਵੇ ਫ੍ਰੀ ਪਾ ਕੇ ਦੇਵਾਂਗੇ। ਇਹ ਸਪੈਂਡਲ ਟੁੱਟ ਜਾਂਦਾ ਤਵੇ ਵਾਲਾ ਬਾਹਰਲਾ ਜਿਹੜਾ ਆਹ ਜੀ, ਇਹ ਆਮ ਟੁੱਟ ਜਾਂਦਾ।
ਅੱਛਾ, ਆ ਟੁੱਟਦਾ।
ਸਾਡੇ ਲੋਹੇ ਦਾ ਆਪ ਢਲਾਈ ਕਰਾਇਆ ਹੋਇਆ।
ਲੈ ਮੈਨੂੰ ਅੱਜ ਪਤਾ ਲੱਗਿਆ ਜਿੰਦਿਆਂ ਦੀ ਐਡ ਬੜੀ ਕੀਤੀ ਹੈ, ਕਹਿੰਦੇ ਸਪੈਂਡਲ ਟੁੱਟਦਾ ਇਹਨਾਂ ਦਾ। ਹੈਂ, ਤੇ ਇਹ ਕਹਿੰਦੇ ਸਪੈਂਡਲ ਜੇ ਟੁੱਟ ਗਿਆ ਦੋ ਥਾਂ
ਹਾਂਜੀ ਹਾਂਜੀ ਹਾਂ, ਟੁੱਟ ਕੇ ਫ੍ਰੀ ਪਾ ਕੇ ਦੇਵਾਂਗੇ, ਟੁੱਟਣਾ ਹੀ ਨਹੀਂ।
ਆਹ ਫਿਰ ਤਾਂ ਹੀ ਬੰਦਾ ਕਹਿੰਦਾ ਹੁੰਦਾ।
ਵਨ ਪੀਸ ਆ ਜੀ ਉਹ।
ਤੇ ਆਹ ਹਾਲਾ ਫੋਲਡਿੰਗ ਵਾਲੇ,
ਇਹ ਇਹ ਫੋਲਡਿੰਗ ਵਾਲੇ ਹਲ ਨਹੀਂ, ਪੰਦਰਾਂ ਹਲ ਨੇ ਇਹ, ਤੇ ਇਹ ਪੂਰੇ ਹੈਵੀ ਹਲ ਨੇ।
ਹੂੰ
ਮਲਾਈ ਵਾਂਗੂ ਜੱਕ ਹੋਣਗੇ। ਟੈਨ ਫਾਲਾ ਸਾਰਾ ਮਾਰਕਾ ਸਾਡਾ ਆਪਦਾ, ਅਸੀਂ ਆਪ ਢਲਾਉਂਦੇ ਜੀ ਇਹ।
ਅੱਛਾ।
ਟੈਨ ਤੇ ਵੀ ਮਾਰਕਾ ਲੱਗਿਆ ਹੁੰਦਾ।
ਕਿਵੇਂ ਜ਼ਿਮੀਂਦਾਰਾਂ ਤੋਂ ਰਿਵਿਊ ਲਵਾਂਗੇ, ਜਿਹੜੇ ਜ਼ਿਮੀਂਦਾਰਾਂ ਨੇ ਅੱਜ ਲੈਣ ਆਏ ਆ, ਜ਼ਿਮੀਂਦਾਰ ਹਨੇ, ਜ਼ਿਮੀਂਦਾਰਾਂ ਦੇ ਹੀ ਆ ਨਾ?
ਹਾਂਜੀ ਹਾਂਜੀ, ਇਹ ਇਹ ਜਾਣੇ ਹੀ ਜਾਣੇ ਹੀ ਅੱਜ ਸਾਰੀ ਸੰਦ।
ਮੈਂ ਜ਼ਿਮੀਂਦਾਰਾਂ ਤੋਂ ਪੁੱਛ ਸਕਦਾ ਵੀ ਉਹ ਕਦੋਂ ਕਦੇ ਤੁਹਾਡੇ ਨਾਲ ਵਰਤਦੇ ਆ, ਕਿਵੇਂ ਆ ਤੁਹਾਡੇ ਤੁਹਾਡੇ ਹਾਲ ਹੈ?
ਹਾਂਜੀ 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 ਹਾਂਜੀ, ਇਹ ਚੰਡੀਗੜ੍ਹ ਜਾਣੇ ਜੀ ਹਾਲ।
ਜਿਹੜੇ ਜ਼ਿਮੀਂਦਾਰ ਲੈਣ ਆਏ ਵੇ ਉਹਨਾਂ ਨੂੰ ਪੁੱਛੂ ਮੈਂ?
ਹਾਂਜੀ ਹਾਂ, ਪੁੱਛੋ ਪੁੱਛੋ।
ਉਹਨਾਂ ਨੂੰ ਪੁੱਛਦਾ ਮੈਂ, ਪੁੱਛਦਾ। ਤੇ ਆਹ ਤਵੀਆਂ, ਇਹ ਵੀ ਤਵੀਆਂ ਕੋਈ ਪਾਉਣ ਆਇਆ?
ਇਹ ਤਵੀਆਂ ਨਹੀਂ ਅੱਠ ਅੱਠ ਦੀਆਂ, ਇਹਦੇ ਵਿੱਚ ਲੱਠ ਪਾਈ ਹੈ ਪੂਰੀ, ਆਮ ਸੀ ਕਲਾਸ ਪੈਪ ਪਾ ਦਿੰਦੇ ਨੇ।
ਹੂੰ ਹੂੰ
ਅਸੀਂ ਸਿਰ ਤੋਂ ਸਿਰ ਤੱਕ ਸ਼ਾਫਟੇ ਪਾਉਣੇ ਜੀ ਇਹਦੇ ਵਿੱਚ, ਸਾਰੀ ਪੈਪ ਦੀ ਫਰੇਮ ਹੈ ਜੀ।
ਆ ਇੱਕੋ ਆ ਜਿਹੜੀ ਥੱਲੇ ਆ ਨਾ, ਇਹ ਆਮ ਤੌਰ ਤੇ ਇਹਦੇ ਵਿੱਚ ਪੈਪ ਪਾਉਂਦੇ ਆ ਹੈ?
ਹਾਂਜੀ ਹਾਂਜੀ, ਲੱਠ ਪਾਈ ਹੋਈ ਹੈ ਜੀ, ਸਿਰੇ ਤੱਕ ਲੱਠ ਆ ਜੀ, ਟੁੱਟੂ ਹੀ ਨਹੀਂ।
ਇਹ ਸਿਰੇ ਤੋਂ ਸਿਰੇ ਤੱਕ ਲੱਠ ਪਾਈ ਵੀ ਆ, ਸਿਰੇ ਤੋਂ ਸਿਰੇ ਤੱਕ ਇੱਕ ਇੱਕ।
ਨਹੀਂ ਪੈਪ ਟੁੱਟ ਜਾਂਦਾ ਜੀ।
ਹੂੰ ਪੁੱਠੇ ਘੇਰੇ ਮੋੜਦੇ ਉਹ ਤਾਂ ਬਾਹਲੀ ਛੇਤੀ ਟੁੱਟਦਾ।
ਹਾਂਜੀ ਹਾਂ, ਪੁੱਠੇ ਮੋੜੋ ਸਿੱਧੇ ਮੋੜੋ ਟੁੱਟੂ ਨਹੀਂ, ਨਾ ਤਵਾ ਟੁੱਟੇ।
ਹੂੰ
ਬਾਰਾਂ ਕਿਲੋ ਵਾਲਾ ਤਵਾ ਪਾਇਆ।
ਤੇ ਇਹ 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 ਵੀ ਬੁਕਿੰਗ ਤੇ ਆ ਕਿ ਇਹ ਬਣੇ ਹੁੰਦੇ?
ਇਹ ਵੀ ਬੁਕਿੰਗ ਤੇ ਜੀ, ਬੁਕਿੰਗ ਤੇ।
ਮਤਲਬ ਜੇ ਕਿਸੇ ਵੀ ਸੱਜਣ ਨੇ ਜਿੰਨੇ ਆਪਾਂ ਸੰਦ ਦਿਖਾਉਨੇ ਆ, ਜੇ ਬੁੱਕ ਕਰਾਊਗਾ ਤਾਂ ਬਣਨਗੇ।
ਨਹੀਂ ਬਣਦੇ ਦੂਏ ਲੋਟ ਵੀ ਹੁੰਦੇ ਨੇ, ਸੀਜ਼ਨ ਤੋਂ ਪਹਿਲਾਂ ਹੀ ਆਫ ਸੀਜ਼ਨ 'ਚ ਬਣਾਈ ਦੇ ਨੇ, ਸਟਾਕ 'ਚ ਰੱਖਣਾ ਪੈਂਦਾ ਮਾਲ।
ਹਾਂ ਹੂੰ
ਤੇ ਨਾਲ ਸਾਡਾ ਟਰਾਲੀਆਂ ਦਾ ਕੰਮ ਵੀ ਐਗਰੀਕਲਚਰ ਲੈਣ ਦਾ, ਫਿਰ ਕਈ ਵਾਰੀ ਮੌਕੇ ਤੇ ਨਹੀਂ ਵੀ ਬਣਦਾ, ਰੱਖਿਆ ਹੁੰਦਾ ਐਡਵਾਂਸ 'ਚ।
ਹੂੰ ਹੂੰ
ਪਰ ਸੀਜ਼ਨ ਦੇ ਵਿੱਚ ਜਿੰਨੇ ਵੀ ਸਾਡੇ ਕੋਲ ਗਾਹਕ ਆਉਂਦੇ ਨੇ ਤਾਂ ਅਸੀਂ ਆਰਡਰ ਦੀ ਹੀ ਬੁੱਕ ਹੁੰਦਾ।
ਦੋਨੇ ਭਾਈ ਕੰਮ ਕਰ, ਦੋਨੇ ਭਰਾ ਤੁਸੀਂ?
ਦੋਏ ਭਾਈ ਆ ਜੀ, ਬਾਕੀ ਵਰਕਰ ਨੇ। ਇਹ ਵੱਡਾ ਭਾਈ ਹੈ ਜੀ।
ਦੋਨੇ ਦੋਨੇ ਭਾਈ ਕੰਮ ਕਰਦੇ। ਓ ਹੋ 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 ਹੋ, ਵੱਡਾ ਬਾਈ, ਵੱਡਾ ਬਾਈ ਤਾਂ ਯਾਰ ਦੇਵਤਾ ਹੁੰਦਾ।
ਹਾਂਜੀ ਹਾਂ,
ਸਾਡਾ ਵੱਡਾ ਬਾਈ ਵੀ ਯਾਰ ਦੇਵਤਾ ਬੰਦਾ, ਠੀਕ ਆ, ਉਹਦੇ ਸਿਰ ਤੇ ਸਾਡਾ ਵੀ ਸਿਸਟਮ ਚੱਲਦਾ।
ਠੀਕ ਹੈ ਜੀ।
ਵੱਡਾ ਬਾਈ ਵੱਡਾ ਬਾਈ ਹੀ ਹੁੰਦਾ।
ਹਾਂਜੀ ਹਾਂਜੀ ਹਾਂਜੀ, ਇਹ ਬੜਾ ਭਾਈ ਹੈ।
ਅੱਛਾ, ਆਹ ਵੱਡਾ ਬਾਈ ਆ, ਵੱਡਾ ਬਾਈ ਆ। ਫਿਰ ਵੱਡੇ ਬਾਈ ਕੋਲੇ ਤਾਂ ਘਰ ਆ। ਯਾਰ ਬਿੰਗੀ ਟੇਢੀ ਟਰਾਲੀ ਤੈਨੂੰ ਬਣਾਉਣ ਨੂੰ ਕਿਹਨੇ ਆਖਿਆ ਸੀ ਵੀ ਆਹ ਟਰਾਲੀ ਬਣਾ?
ਇਹ ਅੱਗ ਲੱਗ ਗਈ ਸੀਗੀ ਟਰਾਲੀ ਨੂੰ, ਪਰਾਲੀ ਲੱਦੀ ਹੋਈ ਸੀਗੀ।
ਹਾਂ
ਉਹ ਕਹਿੰਦੇ ਕਬਾੜ 'ਚ ਵੇਚਣੀ, ਅਸੀਂ ਉਹਨੂੰ ਕਿਹਾ ਵੀ ਤੁਹਾਨੂੰ ਸਿੱਧੀ ਕਰਕੇ ਦੇਵਾਂਗੇ, ਵੀ ਕਬਾੜ 'ਚ ਵੇਚਣ ਦੀ ਲੋੜ ਨਹੀਂ।
ਯਾਰ,
ਹਿੱਸੇ ਇਹਦੇ ਸਹੀ ਨੇ, ਰਿਮ ਇਹਦੇ ਸਹੀ ਨੇ ਜੀ।
ਗੱਲਾਂ ਤਾਂ ਮੈਂ ਤੇਰੇ ਨਾਲ ਹੋਰ ਕਰਨੀਆਂ, ਉਧਰਲੇ ਪਾਸੇ ਬੇਲਰ ਵੀ ਵੇਚਦੇ ਆ, ਪਰ ਆਹ ਤੇਰੇ ਤੋਂ ਸਿੱਧੀ ਹੋਣੀ ਨਹੀਂ।
ਹਾਂਜੀ ਹਾਂਜੀ, ਬੇਲਰ ਵੀ।
ਇਹ ਤੈਨੂੰ ਮੈਂ ਚੈਲੰਜ ਦੇ ਕੇ ਆਹ ਵੀਡੀਓ ਰਿਕਾਰਡ ਕਰ ਲੋ, ਆਹ ਬੰਦੇ ਤੋਂ ਇਹ ਟਰਾਲੀ ਸਿੱਧੀ ਨਹੀਂ ਹੋਣੀ,
ਇਹ ਤੁਹਾਨੂੰ ਤੁਹਾਨੂੰ ਇਹ ਸਿੱਧੀ ਕਰਕੇ ਤੁਹਾਨੂੰ ਵੀਡੀਓ ਭੇਜਾਂਗੇ, ਤੁਸੀਂ ਵੀਡੀਓ ਵਿੱਚ ਅਟੈਚ ਕਰਿਓ।
ਇਹ ਚੈਲੰਜ ਆ ਤੈਨੂੰ। ਇਹ ਗਰਮ ਕਰੇ ਤੋਂ ਬਿਨਾ ਕਿਵੇਂ ਹੋਊ ਇਹ?
ਮੈਂ ਕਿਹਾ ਜੀ ਤੁਸੀਂ ਇੱਕ ਨੇ ਕਰਾਂਗੇ ਜੀ, ਕਰਾਂਗੇ।
ਹੈਂ,
ਸਾਡੂ ਕੀਤੀ ਹੋਈ ਹੈ ਪਹਿਲਾਂ ਖੜੀ ਹੈ, ਤੁਹਾਨੂੰ ਦਿਖਾਉਣੇ ਆ, ਤੁਹਾਨੂੰ ਦਿਖਾਉਣੇ ਆ ਅਸੀਂ।
ਇਹ ਮੱਚ ਕੇ ਨਾ ਢਲ ਕੇ ਝੁਕ ਗਈ, ਇਹ ਤਾਂ ਬਣ ਗਿਆ ਝੂਲਾ। ਹੈਂ, ਆਹ ਦੇਖ ਤਾਈ ਪੁੱਤ ਦਾ।
ਝੂਲੇ ਤੋਂ ਦੁਬਾਰਾ ਟਰਾਲੀ ਬਣਾ ਦਾਂਗੇ।
ਚਲੋ ਆ ਜਾਓ ਦੇਖਦੇ ਆ, ਚੱਲ ਨਾਲੇ ਦੇਖਦੇ ਆ ਤੇਰੇ ਬੇਲਰ ਬੂਲਰ। ਆਇਆ ਚੱਲ ਗਏ ਉਧਰ।
ਹਾਂਜੀ ਹਾਂਜੀ,
ਆਹ ਦੇਖੋ ਆ ਕਿੰਨੇ ਖੜੇ ਆ ਮੱਲੋ ਆ ਆ ਇੰਨੇ ਟਰਾਲੇ, ਆਹ ਟਰਾਲੇ ਵੇਚਦੇ ਆ ਤੁਸੀਂ?
ਟਰਾਲੇ ਵੇਚਦੇ ਆ ਜੀ ਆਪਾਂ ਵੀ, ਤੇ ਆਪਣੇ ਕੋਲ ਆਪਣੇ ਬੇਲਰ ਨੇ ਸੱਤ ਆਪਦੇ ਖੁਦ, ਤੇ
ਹਾਂ, ਅੱਛਾ ਤੇਰੇ ਆਪ ਦੇ ਬੇਲਰ ਆ।
ਸੱਤ ਬੇਲਰ ਆਪਣੇ ਕੋਲ ਆਪਦੇ ਨੇ, ਤੇ ਆਪਣੇ ਕੋਲ ਡੀਲਰਸ਼ਿਪ ਵੀ ਆ ਚਕੋਰੀਏ ਤੋਂ ਡਾਇਰੈਕਟ।
ਹਾਂ, ਇਹ ਇਹ ਤਾਂ ਬਾਈ ਰਾਣੇ ਵਾਲੇ ਨੇ ਬੇਲਰ ਜਿਹੜਾ ਉਹ ਹੁਸ਼ਿਆਰਪੁਰ ਵਾਲੇ ਪਾਸੇ ਕਰਕੇ ਆਏ ਸੀ।
ਹਾਂਜੀ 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 ਹਾਂ, ਆਪਣਾ ਵੱਡਾ ਭਾਈ ਆ ਉਹ, ਆਪਾਂ ਉਹਦੇ ਰਾਹੀਂ ਆਪਣੇ ਕੋਲ ਡੀਲਰਸ਼ਿਪ ਲਿੱਤੀ ਹੋਈ ਆ, ਤੇ ਉਹ ਡਿਸਟ੍ਰੀਬਿਊਟਰ ਆ ਜੀ।
ਹੂੰ
ਤੇ ਆਪਾਂ ਬੇਲਰ ਵੇਚਦੇ, ਹੁਣ ਬੁਕਿੰਗ ਹੈਗੀ ਆ ਸਾਡੇ ਕੋਲ ਬੇਲਰਾਂ ਦੀ, ਸਬਸਿਡੀ ਨਿਕਲੀ ਹੋਈ ਨੇ ਤੇ ਦੇਣੇ ਆ ਬੇਲਰ ਅਸੀਂ।
ਹੂੰ ਹੂੰ ਹੂੰ
ਤੇ ਇਹ ਬੇਲਰ ਰਿਪੇਅਰ ਵੀ ਕਰਦੇ ਆਪਣੇ ਕੋਲ, ਜਿਹੜੇ ਚਕੋਰੀਆ ਦੇ ਮੇਨ ਫੋਰਮੈਨ ਨੇ, ਉਹੀ ਆਪਣੇ ਕੋਲ ਇਹਦਾ ਹੀ ਰਿਪੇਅਰ ਕਰਨ ਆਉਂਦੇ ਨੇ।
ਹੂੰ
ਇਹ ਬੇਲਰ
ਸਪੇਅਰ ਸਪੇਅਰ ਪਾਰਟ ਦਾ ਬਹੁਤ ਔਖਾ ਹੋ ਜਾਂਦਾ ਹੋਊ।
ਸਪੇਅਰ ਪਾਰਟ ਆਪਣੇ ਕੋਲ ਬਹੁਤ ਪਈ ਅੰਦਰ।
ਸਪੇਅਰ ਪਾਰਟ ਪਿਆ ਕਮਰਾ ਭਰਿਆ, ਮਤਲਬ ਚਕੋਰਗਾ ਦਾ ਜੇ ਨੇੜੇ ਤੇੜੇ ਕਿਸੇ ਦਾ ਹੋਰ ਦਾ ਖਰੀਦਿਆ ਹੋਇਆ ਵੀ ਚੱਲਦਾ ਏ, ਤਾਂ ਉਹ ਵੀ ਆਪਣੇ ਕੋਲ ਰਿਪੇਅਰ ਕਰਾ ਲੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ, ਦਿਖਾ ਦਿੰਦੇ ਆਪਾਂ ਇਹ। ਹਾਂਜੀ, ਆਪਣੇ ਕੋਲ ਕਰਾਉਂਦੇ ਨੇ ਜੀ, ਕਰਾਵੇ ਵੀ ਜਿੱਥੋਂ ਮਰਜ਼ੀ ਹੋਵੇ। ਹੁਣ ਯੂਪੀ ਭੇਜਣੀ ਕੱਲ੍ਹ ਮੁੰਡੇ ਯੂਪੀ ਗਏ ਨੇ।
ਹੂੰ
ਤੇ ਆਹ ਦੇਖੋ ਹੁਣ ਫੁੱਲ ਰਿਪੇਅਰ ਹੋਇਆ ਇਹ, ਇਹਦਾ ਪਤਾ ਲੱਗਦਾ ਰਿਪੇਅਰ ਹੋਇਆ ਦਾ, ਗਾਰਡ ਪਾਏ ਨੇ, ਹੋਰ ਸਮਾਨ ਪਿਆ ਹੋਇਆ ਇਹਦਾ।
ਹੂੰ
ਅੱਜ ਮੁੰਡੇ ਆਏ ਨੇ ਛੁੱਟੀ ਤੇ ਨੇ।
ਇਹ ਬੇਲਰ ਦਾ ਮਾਡਲ ਆਹੀ ਚੌਰਸ ਗੱਠਣ ਵਾਲਾ ਹੀ ਮਿਲਦਾ ਆਪਣੇ ਕੋਲੋਂ।
ਤੇ ਹਾਂਜੀ, ਚੌਰਸ ਗੱਠ ਵਾਲੀ ਜੀ,
ਜ਼ਿਆਦਾ ਕਾਮਯਾਬ ਚੌਰਸ ਗੱਠ ਵਾਲਾ ਹੀ ਬੇਲਰ ਹੈ।
ਗੱਠ ਵਾਲਾ ਹੀ ਹੈ। ਹਾਂਜੀ ਹਾਂਜੀ ਹਾਂਜੀ, ਆਪਣੇ ਕੋਲ ਸੱਤ ਨੇ ਜੀ, ਆਪਾਂ ਹੋਰ ਵੀ ਲੈਣੇ ਨੇ ਐਤਕੀ।
ਹੈਂ
ਆਪਣੇ ਕੋਲ ਟਰਾਲੇ ਬਣਾਏ ਹੋਏ ਨੇ ਆਪਦੇ।
ਹੂੰ
ਆਹ ਟਰਾਲਾ ਅਸੀਂ ਵੇਚਿਆ, ਪੇਂਟ ਹੋਣ ਨੂੰ ਆਇਆ ਹੋਇਆ।
ਅੱਛਾ।
ਇਹ ਟਰਾਲਾ ਅਸੀਂ ਐਲ ਐਸ ਰਾਇਆ ਮਜਾਲੀਆਂ ਮੁੰਡਾ ਨੂੰ ਦਿੱਤਾ ਹੋਇਆ।
ਹੂੰ
ਇਹ ਦੋ ਸਾਲ ਚੱਲ ਕੇ ਆਇਆ। ਇਹ 'ਚ ਕਮੀ ਦੇਖ ਲਓ ਕੋਈ ਵੀ ਹੈਗੀ ਆ ਜੇ। ਜਿਹੜੀ ਸਿੱਧੀ ਕੀਤੀ ਹੈ, ਦੇਖੀ ਟਰਾਲੀ ਕਿੱਥੇ।
ਨਹੀਂ, ਇਹ ਇਹ ਟਰਾਲੇ ਊਂ ਵੀ ਬਣਾਉਂਦੇ ਆ ਜਮਾ।
ਹਾਂਜੀ ਹਾਂਜੀ, ਜਮੇ ਨਵੇਂ ਸਾਈਆਂ ਨੇ ਮੇਰੇ ਕੋਲ ਹੀ ਹੁਣ ਮੂਹਰੇ। ਆਹ ਦੇਖੋ, ਆਹ ਟਰਾਲੀ ਵਿੰਗੀ ਹੋ ਗਈ ਸੀਗੀ ਜਿਹੜੀ ਆਹ ਖੜੀ ਆ।
ਉਹ ਆਹ ਆ ਆਹ ਦੇਖ ਨਿਸ਼ਾਨੀਆਂ ਓਏ ਕਰਨੇ ਮੱਚੀ ਵੀ ਦੀਆਂ।
ਆਹ ਦੇਖੋ ਉੱਪਰ ਫਰਸ਼ ਵਿੰਗਾ ਹੈਗਾ, ਟਰਾਲੀ ਦੇਖੋ ਵੀ ਸਿੱਧੀ ਹੈਗੀ ਹੈ ਕਿ ਨਹੀਂ ਹੈਗੀ।
ਹਾਂ, ਟਰਾਲੀ ਆਹ ਦੇਖ, ਟਰਾਲੀ ਜਮਾ ਸੂਤ ਚ ਆ, ਟਰਾਲੀ ਕਰਤੀ ਗੁਣਗੇ ਚ ਆ।
ਹਾਂਜੀ, ਗੁਣੀਏ 'ਚ
ਛੱਤ ਹਜੇ ਵੀ ਸਬੂਤ ਆ ਬਈ ਭਾਈ ਇਹ ਮੱਚ ਗਈ ਸੀ, ਵਧੀ ਪਈ ਆ ਛੱਤ ਤੇ।
ਇਹ ਕਿਉਂਕਿ ਇਹ ਪੱਟ ਪਟਾਈ ਹੁਣ ਅਸੀਂ ਤਾਂ ਨਹੀਂ ਕੀਤੀ ਵੀ ਚਲੋ ਚੱਲ ਚੱਲਦੀ ਆ ਵਧੀਆ।
ਨਹੀਂ ਉਹ ਆ ਨਾ ਗੱਲ, ਲੱਦਣੀ ਤਾਂ ਪਰਾਲੀ ਆ।
ਪਰਾਲੀ ਆ, ਪਰਾਲੀ ਆ ਜੀ। ਇਹ ਖੁਦ ਮੇਰੀ ਆਪਦੀ ਟਰਾਲੀ ਆ।
ਹੈਂ ਹਾਂ, ਤੇ ਤੱਤੀ ਆ, ਹਜੇ ਵੀ ਤੱਤੀ ਪਈ ਆ। ਕਰਨਾ ਕਹਿੰਦਾ ਵੀ ਜਵਾਕ ਗੱਲ ਚੱਕਵੀਂ ਕਰਨ ਲੱਗ ਗਏ, ਹੈਂ ਉਤਲੀ ਗੱਲ ਕਰਦੇ ਆ ਇਹ।
ਹਾਂਜੀ ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਇਹ ਚੱਕਵੀਆਂ ਗੱਲਾਂ ਕਰਨ ਦਾ ਤੁਹਾਡੇ ਚਾਚੇ ਨੂੰ ਅਧਿਕਾਰ ਆ, ਹਜੇ ਨਹੀਂ ਤੁਹਾਨੂੰ। ਕਹਿੰਦਾ ਹਜੇ ਵੀ ਸੇਕ ਮਾਰਦਾ, ਉਹ ਦੇਖ ਕਿੱਡਾ ਚਲਾਕ ਆ ਜਵਾਕ।
ਹਾਂਜੀ ਹਾਂ,
ਤੇ ਆਹ ਨੌਂਦਰਾਂ ਜਿਹੀਆਂ ਵੀ ਮਿਲ ਜਾਂਦੀਆਂ ਆਪਣੇ ਕੋਲੋਂ।
ਇਹ ਸਾਰਾ ਰੈਕ, ਹਾਂਜੀ ਰੈਕ ਤੇ ਮਸ਼ੀਨ ਸੱਟੇ ਮਿਲਦਾ ਆਪਣੇ ਕੋਲੋਂ ਚਕੋਰੀਆ ਦਾ।
ਤੇ ਜੇ ਕੋਈ ਖਰਾਬ ਖਰੂਬ ਹੋ ਗਿਆ ਤੇ ਇਹ ਸੂਤ ਵੀ।
ਫੁੱਲ ਫੁੱਲ ਰਿਪੇਅਰ ਹੈ ਜੀ ਇਹ ਆਪਣੀ ਨੇ ਜਾਣੀ ਕਿ ਵੈਸੇ ਤਾਂ, ਤੇ ਪਰ ਆਪਾਂ ਰਿਪੇਅਰ ਵੀ ਕਰਦੇ ਇਹਨਾਂ ਦੀ, ਫੁੱਲ ਰਿਪੇਅਰ ਆਪਣੇ ਕੋਲ।
ਹੂੰ ਅੱਛਾ,
ਇਹ ਸਕੰਜਾ ਬਣਾਉਣੇ ਜੀ ਆਪਾਂ ਆਹ।
ਆਹਾ ਆਹਾ,
ਹਾਂਜੀ ਹਾਂ
ਇਹ ਤਾਂ ਯਾਰ ਬੇਲੇ ਰੁੱਤ ਚ ਤਾਂ ਇਹਨਾਂ ਤੋਂ ਕੁਛ ਬਣਵਾ ਲਓ।
ਹਾਂਜੀ ਹਾਂ,
ਬੇਲੀ ਰੁੱਤ ਚ ਤਾਂ ਲੋਹੇ ਨਾਲ ਬਣਨ ਵਾਲਾ, ਇਹਨਾਂ ਤੋਂ ਕੁਛ ਹੈਲੀਕਾਪਟਰ ਰਿਪੇਅਰ ਕਰ ਦੇਣਗੇ।
ਕੁਛ ਵੀ ਕੋਈ ਵੀ ਖੇਤੀਬਾੜੀ ਦਾ ਸੰਦ ਆ ਜੀ, ਉਹ ਫੁੱਲ ਰਿਪੇਅਰ ਹੁੰਦਾ ਤੇ ਰਿੱਕ ਨਵਾਂ ਬਣਦਾ ਆਪਣੇ ਕੋਲ, ਕੋਈ ਵੀ ਲੋਹੇ ਦਾ ਸੰਦ।
ਹੂੰ ਹੂੰ ਤੇ ਆਹ ਕਾਹਤੋਂ ਪਈਆਂ ਬਈ ਇੱਥੋਂ ਹੈ ਤੇਰੇ ਵਾਲੀਆਂ ਹੀ ਸਾਰੀਆਂ?
ਇਹ ਇਹ ਸਾਰੀਆਂ ਸਾਡੀ ਨੇ ਪੁਰਾਣਾ ਮਾਡਲ ਆ ਜੀ, ਆਹ ਸਭ ਤੋਂ ਪੁਰਾਣਾ ਮਾਡਲ ਆ ਜੀ ਮੇਰਾ।
ਇਹ ਤੂੰ ਮੈਨੂੰ ਐਂ ਦੱਸ ਵੀ, ਇਹ ਤੂੰ ਮੈਨੂੰ ਐਂ ਦੱਸ ਵੀ ਇਹ ਵੇਚਣਾ?
ਇਹ ਨਹੀਂ, ਇਹ ਰਿਪੇਅਰ ਹੋਣ ਹੋਈਆਂ ਨੇ ਸਾਰੀਆਂ, ਰੈਡੀ ਹੋ ਗਈਆਂ, ਇਹ ਜਾਣੀਆਂ ਨੇ ਵੀ। ਆਹ ਦਵੇ, ਇਹਦੇ ਦਵੇ ਪਾਤੇ ਜੀ ਇਹਨਾਂ ਦੇ, ਮੰਨ ਲਓ ਗਰੀਸ ਕੀਤਾ, ਬੈਰਿੰਗ ਪਾਏ ਨੇ।
ਮੈਂ ਤਾਂ ਕਿਹਾ ਗੱਲ ਬਣ ਗਈ ਕਰਨਾ ਹੈਂ, ਮੇਰੇ ਨਿਗਾਹ ਪੈ ਗਈਆਂ ਸੀ ਪਾਸੇ, ਮੈਂ ਤਾਂ ਕਿਹਾ ਸੂਤ ਆ ਗਿਆ ਕੰਮ ਆ ਬੜਕਾ ਦੇਣ।
ਤੋ ਤੁਹਾਨੂੰ ਦੇ ਦਿੰਦੇ ਆ ਸੈੱਟ, ਕੋਈ ਗੱਲ ਨਹੀਂ। ਆਹ ਦੇਖੋ, ਆਹ ਉਰੇ ਆਹ ਅਠਾਰਾਂ ਮਾਡਲ ਖੜਾ ਸੈੱਟ, ਇਹਦਾ ਹਾਲੇ ਤੱਕ ਇੱਕ ਵੀ ਬੈਰਿੰਗ ਨਹੀਂ ਪਾਇਆ, ਇੱਕ ਵੀ ਸਾਈਜ਼ ਨਹੀਂ ਬਣਾਇਆ।
ਹੈਂ ਹੂੰ ਹੂੰ ਹਾਂ,
ਇਹ ਛੋਟੀ ਹਵੇਲੀ ਦਲਵੀਰ ਸਰਪੰਚ ਦੀਆਂ ਨੇ।
ਫੋਨ ਲਾ ਕੇ ਕਨੈਕਟ ਕਰਕੇ ਦੇਖ ਲਓ, ਘੁੰਮ ਲਓ।
ਦੇਖ ਲਾ, ਅਠਾਰਾਂ ਮਾਡਲ ਸੈੱਟ ਖੜਾ ਹੈ ਤੇ ਅਠਾਰਾਂ ਮਾਡਲ ਸੈੱਟ ਦੋ ਹਜ਼ਾਰ ਪੱਚੀ ਤੱਕ ਹਜੇ ਤੱਕ ਬੈਰਿੰਗ ਨਹੀਂ ਪਿਆ।
ਇੱਕ ਤਵਾ ਟੁੱਟਿਆ, ਉਹ ਵੀ ਗਾਰੰਟੀ 'ਚ ਪਾ ਕੇ ਦਿੱਤਾ। ਉਹ ਦੇਖੋ, ਇੱਕ ਤਵਾ ਟੁੱਟ ਗਿਆ ਸੀ, ਹੁਣ ਕਰੈਕਿੰਗ ਸੀ ਥੋੜੀ ਜੀ, ਉਹ ਨਵਾਂ ਪਾਤਾ ਗਾਰੰਟੀ 'ਚ।
ਹੂੰ ਨਹੀਂ ਤੇ ਸੱਤਾਂ ਸਾਲਾਂ ਬਾਅਦ ਗਾਰੰਟੀਆਂ ਕੌਣ ਦਿੰਦਾ ਹੁੰਦਾ?
ਇੱਕ ਗਾਰੰਟੀ ਜਦੋਂ ਹੀ ਆਪਣੇ ਕੋਲ ਜ਼ਿਮੀਂਦਾਰ ਇੱਕ ਪੱਕਾ ਜੁੜੇ, ਉਹਨੂੰ ਆਪਣੇ ਤੇ ਵਿਸ਼ਵਾਸ ਆ, ਕੰਮ ਕਰਾਉਂਦੇ। ਇੱਕ ਕੋਈ ਵੀ ਸੰਦ ਆ ਉਹਨਾਂ ਨੇ ਆਪਣੇ ਤੋਂ ਲੈਣਾ।
ਹੂੰ
ਆਪਣੇ ਏਰੀਏ ਦੇ ਵਿੱਚ ਜੀ ਨੱਬੇ ਪਰਸੈਂਟ ਸੰਦ ਆਪਣੇ ਨੇ,
ਵਾਹ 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 ਵਾਹ।
ਜਿਹੜੇ ਮਰਜ਼ੀ ਪਿੰਡ ਚਲ ਜਾਓ, ਇੱਕ ਜਗ੍ਹਾ ਤੇ ਮਠਾੜੂ ਮਠਾੜੂ ਉਹ ਲਿਖਿਆ ਹੋਊਗਾ।
ਮੈਂ ਮਾੜਾ ਜਿਹਾ ਲਵਾਂ ਜ਼ਿਮੀਂਦਾਰਾਂ ਤੋਂ ਵੀ ਰਿਵਿਊ ਕਿਵੇਂ ਆ।
ਮੈਂ ਕਹਿੰਦਾ ਬਿਲਕੁਲ ਜੀ ਬਿਲਕੁਲ।
ਇਹ ਤਾਂ ਵੈਸੇ ਮੈਨੂੰ ਲੱਗਦਾ ਨਹੀਂਗਾ ਵੀ ਜਿਹੜੇ ਹਿਸਾਬ ਨਾਲ ਬਾਈ ਹੁਣੀ ਗੱਲਬਾਤ ਕਰਦੇ ਆ ਵੀ ਸਾਨੂੰ ਜ਼ਿਮੀਂਦਾਰਾਂ ਤੋਂ ਪੁੱਛਣ ਦੀ ਲੋੜ ਆ, ਪਰ ਫਿਰ ਵੀ ਪੁੱਛਣਾ ਚਾਹੀਦਾ।
ਨਾ ਨਾ ਨਹੀਂ ਨਹੀਂ,
ਆਜੋ ਪੁੱਛਦੇ ਆ ਜ਼ਿਮੀਂਦਾਰਾਂ ਤੋਂ, ਕਰਦੇ ਆ ਗੱਲਬਾਤ।
ਆ ਜਾਓ।
ਕਿਉਂ ਵੀ ਬੰਨੇ ਪਏ ਨਾ ਰੰਗ, ਬੰਨੇ ਪਏ ਨਾ ਰੰਗ। ਆਜੋ ਆਜੋ, ਆਪਾਂ ਨਾ ਗਵਾਹੀ ਪਵਾ ਲਈਏ। ਗਵਾਹੀ ਬਹੁਤ ਜ਼ਰੂਰੀ ਹੁੰਦੀ ਆ, ਗਵਾਹੀ ਬਹੁਤ ਜ਼ਰੂਰੀ ਹੁੰਦੀ ਆ। ਸਤਿ ਸ੍ਰੀ ਅਕਾਲ ਬਾਈ, ਕਿਹੜੇ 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 ਪਿੰਡ ਤੋਂ ਆ ਜੀ?
ਵੀਰ ਜੀ, ਅਸੀਂ ਨਿਊ ਚੰਡੀਗੜ੍ਹ ਤੋਂ ਆ, ਪਿੰਡ ਭਗਤ ਮਾਜਰਾ, ਨਿਊ ਚੰਡੀਗੜ੍ਹ।
ਚੰਡੀਗੜ੍ਹ ਤੋਂ ਆਏ ਆ, ਇੰਨੀ ਦੂਰ ਹਲ ਲੈਣੀ ਆਏ ਆ
ਹਾਂਜੀ ਹਾਂਜੀ ਜੀ ਵੀਰ ਜੀ, ਆਪਾਂ ਇੱਥੇ ਖੇਤੀ ਕਰਦੇ ਹਾਂ ਨਾਲ ਲਾਗ ਦੇ ਪਿੰਡ, ਤੇ ਸੰਦ ਅਸੀਂ ਇਹਨਾਂ ਤੋਂ ਲੈਂਦੇ ਹਾਂ ਸਾਰੇ।
ਜੀ?
ਬਹੁਤ ਪੁਰਾਣਾ ਬੰਦੇ ਵੀਰ ਜੀ, ਇੱਕ ਨੰਬਰ ਨੇ,
ਤੇ ਕਿਵੇਂ ਬੰਦੇ ਕਿਵੇਂ ਆ, ਸੰਦ ਕਿਵੇਂ ਚੱਲਦੇ ਆ ਇਹਨਾਂ ਦੇ,
ਸੰਦ ਬਹੁਤ ਵਧੀਆ ਚੱਲਦੇ ਨੇ ਵੀਰ ਜੀ।
ਤਾਂ ਕਰਕੇ ਹਲ ਲਏ ਆ
ਹਾਂਜੀ, ਹੋਰ ਵੀ ਸੰਦ ਬਹੁਤ ਲਏ ਨੇ, ਤਕਰੀਬਨ ਹਰ ਸਾਲ ਅਸੀਂ ਇੱਕ ਨਾ ਅੱਧਾ ਸੰਦ ਲੈਂਦੇ ਹਾਂ ਇਹਨਾਂ ਤੋਂ।
ਜੀ? ਵਾਹ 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 ਵਾਹ,
ਮਟੀਰੀਅਲ ਵਧੀਆ ਲਾਉਂਦੇ ਨੇ, ਪਰ ਸੰਦ ਬਹੁਤ ਵਧੀਆ ਨੇ।
ਕਿਆ ਬਾਤ ਹੈ, ਕਿਆ ਬਾਤ
ਮੈਂ ਤਾਂ ਸਭ ਨੂੰ ਇਹੀ ਕਹਿਣਾ ਚਾਹੂੰਗਾ ਵੀ ਦੇਖੋ, ਵਰਤ ਕੇ ਦੇਖੋ, ਕੁਆਲਿਟੀ ਦੇਖੋ।
ਹੈ। ਕੁਆਲਿਟੀ ਦੇਖੋ। ਬਹੁਤ ਮਿਹਰਬਾਨੀ। ਠੰਡਾ ਪੀ ਲਿਆ ਪੁੱਤ ਤੇਰੇ? ਠੰਡਾ ਲੱਗਿਆ ਪਿਆ ਇੱਥੇ ਓਏ। ਆ ਜਾਓ ਹੋਰ ਬੰਦੇ ਹੋਰ ਹੋਰ ਦਿਖਾ ਦਿੰਦੇ ਆ। ਕਿਉਂ ਬਾਈ? ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲੀ ਵਾਰ ਲਈਆਂ ਤਵੀਆਂ ਕਿ ਪਹਿਲਾਂ ਵੀ ਚੱਲਦੀਆਂ ਸੀ ਤੁਹਾਡੇ ਕੋਲ?
ਨਾ ਨਾ, ਪਹਿਲਾਂ ਵੀ ਚੱਲਦੀਆਂ ਨੇ ਜੀ।
ਕਿਵੇਂ ਆ ਇਹਨਾਂ ਦਾ, ਕਿੰਨੇ ਕੁ ਸਾਲਾਂ 'ਚ ਤੇਲ 'ਚ ਪੈਸੇ ਪੂਰੇ ਕਰ ਦਿੰਦੀਆਂ ਇਹ?
ਇਹ ਤਾਂ ਕਰ ਦਿੰਦੀਆਂ ਨੇ ਜੀ ਦੋ ਚਾਰ ਸਾਲ ਚ ਜੀ। ਹਾਂ, ਮੈਂ ਕਿਹਾ ਐਨ ਕਿਆ ਬਾਤਾਂ ਨੇ ਜੀ।
ਹਾਂ, ਫ੍ਰੀ ਹੋ ਜਾਂਦੀਆਂ। ਇਹ ਇਹਨਾਂ ਵਾਲੀਆਂ ਪਹਿਲਾਂ ਵਰਤੀਆਂ?
ਹਾਂ ਜੀ, ਇਹਨਾਂ ਵਾਲੇ ਆਪਾਂ ਇਹਨਾਂ ਦੇ ਹੀ ਲੈਂਦੇ ਸੰਦ ਸਾਰੇ ਜੀ।
ਅੱਛਾ, ਇਹਨਾਂ ਤੋਂ ਹੀ ਲੈਂਦੇ ਆ ਸੰਦ, ਐਗਤੀ ਨਵੀਆਂ ਬਣਾ ਲਗਾ।
ਹਾਂ ਹਾਂ ਜੀ,
ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਹਜੇ ਕੱਦੂ ਕਰਨਾ?
ਤੁਹਾਨੂੰ ਵੀ ਜੀ। ਹਾਂ ਜੀ, ਤਾਂ ਅਸੀਂ ਇਹ ਤਾਂ ਕੱਲ੍ਹ ਨੂੰ ਛੱਡਾਂਗੇ ਪਾਣੀ।
ਓਏ ਹੋਏ ਹੋਏ, ਹੁਣ ਚਾਅ ਨਾਲ ਹੀ ਚੱਕ ਦੇਣਗੇ ਕੰਮ। ਐਗਤੀ ਥੋੜਾ ਜਿਹਾ ਬਦਲਾਅ ਵੀ ਕਰਤਾ ਇਹਨਾਂ ਨੇ ਤਵੀਆਂ 'ਚ, ਹਨਾ?
ਥੋੜ੍ਹਾ ਜਿਹਾ ਕਰਿਆ ਬਦਲਾਅ। ਹਾਂ ਹਾਂ।
ਆ ਜਾਓ ਆ ਜਾਓ ਆ ਜਾਓ ਆ ਜਾਓ, ਆ ਜਾ ਬਾਈ ਜੀ। ਸਤਿ ਸ੍ਰੀ ਅਕਾਲ। ਕੀ ਲਿਆ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਆਪਾਂ ਤਵੀਆਂ ਲਈਆਂ ਨੇ ਜੀ ਕਿੱਦਾਂ।
ਤੂੰ ਤਾਂ ਕੱਦੂ ਕਰਨਾ ਹਜੇ?
ਹਾਂਜੀ ਹਾਂ, ਸ਼ੁਰੂ ਕਰਨਾ ਹੁਣ।
ਕਿੱਦੇ ਛੱਡੋਗੇ ਪਾਣੀ?
ਆ ਤਿਆਰੀ ਹੈ ਜੀ ਕੱਲ੍ਹ ਨੂੰ।
ਅੱਜ ਰਾਤ ਨੂੰ ਛੱਡ ਦੋ ਹੁਣ, ਤਵੀਆਂ ਨਵੀਆਂ ਲਈਆਂ ਹੈਂ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ, ਹਾਂਜੀ ਹਾਂ।
ਕਿੰਨੇ ਕੁ ਪਹਿਲਾਂ ਕਿੰਨੇ ਕੁ ਸੰਦ ਲਏ ਇਹਨਾਂ ਤੋਂ, ਕਿਵੇਂ ਆ ਬੰਦੇ?
ਇਹਨਾਂ ਤੋਂ ਵਧੀਆ ਨੇ ਜੀ ਸੰਦ, ਵਧੀਆ ਚੱਲਦੇ ਨੇ ਇਹਨਾਂ ਦੇ ਏਰੀਏ 'ਚ।
ਅੱਛਾ ਜੀ,
ਹਾਂ, ਆਪਾਂ ਪਹਿਲਾਂ ਵੀ ਇਹਨਾਂ ਤੋਂ ਲੈਂਦੇ ਹਾਂ ਸੰਦ।
ਤੁਹਾਡੇ ਇਲਾਕੇ 'ਚ ਤਕਰੀਬਨ ਹੀ ਇਹਨਾਂ ਦੇ ਸੰਦ ਚੱਲਦੇ ਆ?
ਨਹੀਂ ਚੱਲਦੇ ਦੇਖੋ ਜੀ, ਐਂ ਆ ਹਰ ਇੱਕ ਚੀਜ਼ ਵਧੀਆ ਲੱਗਦੀ ਆ, ਜਾਣੀ ਕਿ ਜਿਹੜੇ ਸਾਡੇ ਏਰੀਏ ਦੇ ਵਿੱਚ ਜਿਹੜੇ ਨਾਲ ਦੇ ਪੰਜ ਸੱਤ ਪਿੰਡ ਨੇ, ਉਹ ਇਹਨਾਂ ਤੋਂ ਹੀ ਲੈਂਦੇ ਨੇ ਤਕਰੀਬਨ ਸੰਦ, ਵਧੀਆ ਚੱਲਦੇ ਨੇ, ਠੀਕ ਨੇ, ਰਮਾ ਵੀ ਨੇ ਅਤੇ
ਹੂੰ ਹੂੰ ਜੀ ਜੀ ਜੀ।
ਬਹੁਤ ਮਿਹਰਬਾਨੀ।
ਸੰਦ ਨਿੱਗਰ ਹੁੰਦਾ ਇਹਨਾਂ ਦਾ।
ਠੀਕ, ਵਧੀਆ ਕੰਮ ਆ। ਹੋਰ ਕੌਣ ਆ ਬਈ? ਆ ਵੀ ਆ ਵੀ ਗੱਭਰੂ ਤਵੀਆਂ ਵਾਲੇ ਹੀ ਆ। ਇੱਧਰਲੇ ਪਾਸੇ ਆ ਦੇਖ, ਆ ਵੱਡੀਆਂ ਤਵੀਆਂ ਵਾਲਾ, ਇਹਨਾਂ ਨੂੰ ਪੁੱਛ ਲਈਏ। ਹੈਂ ਬਾਈ, ਪਹਿਲਾਂ ਕਿਹੜਾ ਸੰਦ ਆ ਤੁਹਾਡੇ ਕੋਲ ਇਹਨਾਂ ਦਾ?
ਪਹਿਲਾਂ ਜੀ ਤਵੀਆਂ ਤੇ ਕੱਦੂ ਵਾਲੀਆਂ ਨੇ ਜੀ।
ਅੱਛਾ,
ਹਾਂਜੀ ਹਾਂ, ਉਹ ਪਿਛਲੇ ਸਾਲ ਬਣਾਈਆਂ ਸੀਗੀਆਂ।
ਤੇ ਆਹ ਤਵੀਆਂ ਹੁਣ ਫਿਰ ਤਾਂ ਕਣਕ ਵਾਲੇ ਸੀਜ਼ਨ ਤੇ ਕੰਮ ਆਉਣਗੀਆਂ ਕਿ ਹੁਣ ਮੱਕੀ?
ਨਹੀਂ, ਮੱਕੀ ਵਾਲੇ।
ਮੱਕੀ 'ਚ ਵਾਹੋਗੇ, ਮੱਕੀ 'ਚ।
ਹਾਂਜੀ ਹਾਂ। ਅਤੇ ਗੱਲ ਇਹ ਆ ਜੀ, ਮੈਂ ਵਰਤਦਾ ਨਾ ਅਠਾਰਾਂ ਸਾਲ ਦਾ, ਜਦੋਂ ਇਹਨਾਂ ਨੇ ਵਰਕਸ਼ਾਪ ਸ਼ੁਰੂ ਕਰੀ ਹੈ ਜਿੱਦਾਂ ਹੀ।
ਅੱਛਾ,
ਹਾਂਜੀ, ਮੇਰਾ ਪਿੰਡ ਇਹੀ ਬਗਲੀ ਖੁਰਦ ਆ।
ਮਤਲਬ ਅਠਾਰਾਂ ਕੁ ਸਾਲਾਂ ਦਾ ਸੀ ਜਦੋਂ ਦਾ ਤੂੰ ਵਰਤਦਾ ਹੈ, ਤੇ ਅਠਾਰਾਂ ਸਾਲ ਹੋ ਗਏ ਵਰਤਦੇ ਨੂੰ, ਅੱਜ ਪੈਂਤੀ ਛੱਤੀ ਸਾਲ ਦੀ ਉਮਰ ਹੈ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ, ਕਦੇ ਕੋਈ ਫਰਕ ਨਹੀਂ ਪਿਆ।
ਠੀਕ ਹੈ ਕਿ ਨਹੀਂ? ਕਿਆ ਬਾਤ ਹੈ, ਅਠਾਰਾਂ ਸਾਲ ਹੋ ਗਏ।
ਅਤੇ ਚੀਜ਼ ਆ ਲੈ ਜਾਓ, ਜੇ ਕੋਈ ਗੜਬੜ ਲੱਗਦੀ ਹੈ ਜਾਂ ਮਰਜ਼ੀ ਇਹਨਾਂ ਕੋਲ ਲੈ ਆ, ਫਰੀ ਕਰਕੇ ਦੇ ਦਿੰਦੇ ਨੇ, ਠੀਕ ਆ।
ਵਾਹ।
ਵੀ ਜੇ ਕੋਈ ਲੱਗਦੀ ਹੈ ਪਰੇਸ਼ਾਨੀ, ਇਹ ਨਹੀਂ ਹੈਗਾ ਵੀ ਨਹੀਂ ਮਿਸਤਰੀ ਕਹਿ ਦਿੰਦਾ ਯਾਰ ਲੈ ਜਾ ਫੇਰ ਲੈ ਆਈ, ਫੇਰ ਲੈ ਆਈ, ਨਾ।
ਹਾਂ, ਖੜਨ ਵਾਲੇ ਬੰਦੇ ਆ।
ਹਾਂਜੀ ਹਾਂ।
ਆ ਜਾ ਇੱਧਰ ਵੀ, ਇੱਧਰ ਬਾਈ ਹੁਣਾਂ ਨੇ ਜਿੰਦਰਾ ਲਿਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਬਾਈ ਇਹਨਾਂ ਦਾ ਸੰਦਾਂ ਦਾ ਰਿਵਿਊ ਕਿਵੇਂ ਹੈ, ਬੰਦੇ ਕਿਵੇਂ ਆ?
ਬਹੁਤ ਵਧੀਆ ਨੇ ਜੀ, ਅਠਾਰਾਂ ਵੀਹ ਸਾਲ ਹੋ ਗਏ ਸਾਨੂੰ ਇਹਨਾਂ ਦਾ ਵਰਤਦਿਆਂ ਨੂੰ।
ਅੱਛਾ ਜੀ,
ਹਾਂਜੀ, ਪਹਿਲਾਂ ਵੀ ਲੈ ਕੇ ਗਏ ਨੇ ਸੰਦ, ਇਹਨਾਂ ਦੇ ਹੀ ਵਰਤਦੇ ਆ ਜੀ ਸਾਰੇ।
ਸੰਦ ਇਹਨਾਂ ਦੇ ਵਧੀਆ ਚੱਲਦੇ ਆ?
ਹਾਂ ਜੀ ਹਾਂ, ਬਹੁਤ ਵਧੀਆ ਚੱਲਦੇ ਨੇ ਜੀ, ਇੱਕ ਨੰਬਰ ਸੰਦ।
ਆ ਜਾਓ, ਇੱਕ ਉਧਰਲੇ ਪਾਸੇ ਵੀ ਰਹਿ ਗਏ ਹੁਣ ਬੰਦੇ, ਉਹਨਾਂ ਨੇ ਕਹਿਣਾ ਸਾਡੇ ਤੋਂ ਇਧਰੋਂ ਆਪਾਂ ਲੈ ਆਏ ਸੀ ਰਿਵਿਊ, ਇੱਧਰ ਰਹਿ ਗਿਆ ਹਨਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਵੇਂ ਚੱਲਦੇ ਆ ਸੰਦ ਇਹਨਾਂ ਦੇ?
ਵਧੀਆ ਚੱਲਦੇ ਨੇ ਜੀ।
ਆਹ ਕੱਦੂ ਕਰਨ ਲੱਗ ਗਏ ਹਜੇ ਸ਼ੁਰੂ?
ਲੱਗਣਾ ਜੀ ਹਲੇ, ਹੁਣ ਨਵੀਆਂ ਬਣਾਈਆਂ ਨੇ। ਪਹਿਲਾਂ ਸਾਡੇ ਪਿੰਡ ਦੇ ਵੀਹ ਜੋੜੇ ਚੱਲਦੇ ਨੇ ਇਹਨਾਂ ਦੇ।
ਹਾਂ, ਅੱਛਾ, ਇੰਨੇ ਜੋੜ ਚੱਲਦੇ ਆ।
ਹਾਂਜੀ ਹਾਂ, ਘੱਟ ਤੋਂ ਘੱਟ ਵੀਹ ਹੋਣਗੇ।
ਤੁਸੀਂ ਇਹਨਾਂ ਦਾ ਕੋਈ ਸੰਦ ਵਰਤਦੇ ਪਹਿਲਾਂ?
ਪਹਿਲਾਂ ਨਹੀਂ, ਮੈਂ ਨਹੀਂ ਵਰਤਿਆ ਪਿੰਡ 'ਚ, ਮੇਰਾ ਯਾਰ ਦੋਸਤ ਆ, ਉਹਦੇ ਕੋਲ ਇਹਨਾਂ ਦੇ ਸੰਦ ਨੇ ਸਾਰੇ।
ਅੱਛਾ, ਤੁਹਾਡੇ ਯਾਰ ਮਿੱਤਰ ਨੇ ਇਹਨਾਂ ਦੀ ਤਸੱਲੀ ਦਿੱਤੀ, ਤੁਸੀਂ ਇਹਨਾਂ ਤੋਂ ਬਣਵਾ ਲਿਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਇਹਨਾਂ ਦੇ ਪੂਰੀ ਉਹ ਹੈ।
ਆਏਂ ਗਾਹਕ ਤੋਂ ਗਾਹਕ ਆਉਂਦਾ ਕਰਨੇ, ਆਏਂ ਗਾਹਕ ਤੋਂ ਗਾਹਕ ਆਉਂਦਾ ਹੈਂ।
ਹਾਂਜੀ ਹਾਂਜੀ ਹਾਂ, ਬਿਲਕੁਲ ਜੀ।
ਲੈ ਵੀ ਸੱਜਣੋ, ਜੇ ਤੁਸੀਂ ਵੀ ਕੋਈ ਸੰਦ ਬਣਵਾਉਣਾ, ਸਟਾਕ ਦੇ ਵਿੱਚ ਸੰਦ ਸਿਰਫ ਆਫ ਸੀਜ਼ਨ 'ਚ ਪਏ ਹੁੰਦੇ ਆ। ਜਦੋਂ ਸੀਜ਼ਨ ਚੱਲਦਾ ਹੋਵੇ ਉਦੋਂ ਤੁਹਾਨੂੰ ਸੰਦ ਆ ਨਾ ਜਿਹੜੇ ਇਹਨਾਂ ਕੋਲ ਮਿਲਣਗੇ, ਉਹ ਮਿਲਣਗੇ ਸੱਜਣੋ ਸਾਈ ਤੇ। ਨੰਬਰ ਕਰ ਲਓ ਨੋਟ, ਜੇ ਕਦੇ ਵੀ ਆਉਣਾ ਹੋਵੇ ਬੀਜੇ ਤੋਂ ਸਮਰਾਲੇ ਵਾਲੇ ਰੋਡ ਤੇ ਬਗਲੀ ਖੁਰਦ ਪਿੰਡ ਆ। ਦੋਨੇ ਭਾਈ ਤੁਹਾਨੂੰ ਇੱਥੇ ਹੀ ਮਿਲ ਜਾਣਗੇ। ਥੋੜਾ ਹੱਥ ਚੱਕਿਆ ਹੋਊਗਾ, ਕੰਮ ਕਰਦੇ ਆਪਣੇ ਹੱਥਾਂ ਨਾਲ ਕੰਮ ਕਰਦੇ ਆ। ਜੇ ਕੋਈ ਸ਼ਿਕਾਇਤ ਹੁੰਦੀ ਆ ਉਹ ਵੀ ਸੁਣਦੇ ਆ ਤੇ ਅਗਲੇ ਦਾ ਨਿਵਾਰਨ ਵੀ ਕਰਦੇ ਆ, ਗਾਹਕ ਨੂੰ ਟੁੱਟਣ ਨਹੀਂ ਦਿੰਦੇ। ਜਿਵੇਂ ਆਹ ਬਾਈ ਹੁਣੀ ਆਏ ਆ, ਅਗਲੀ ਵਾਰ ਤੁਸੀਂ ਵੀ ਆ ਸਕਦੇ ਆ। ਜਿਵੇਂ ਉਹ ਬਾਈ ਹੁਣੀ ਵਰਤਦੇ ਆ, ਐਵੇਂ ਹੀ ਤੁਸੀਂ ਅਠਾਰਾਂ ਅਠਾਰਾਂ ਸਾਲ ਇਹ ਬੰਦਿਆਂ ਨਾਲ ਵਰਤ ਸਕਦੇ ਆ। ਨੰਬਰ ਨੋਟ ਕਰੋ।